ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਪਸੰਦ ਜ਼ਰੂਰ ਆਵੇਗੀ ਤੇ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰੋਗੇ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਦੇ ਰਹੋ, ਉਹ ਵੀ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਸੁਣਦੇ ਨਹੀਂ, ਇਸ ਵਾਰ ਮੰਮੀ ਪਾਪਾ ਆਏ ਹਨ, ਠੀਕ ਆ, ਪਰ ਅਗਲੇ ਸਾਲ ਪਾਪਾ ਰਿਟਾਇਰ ਹੋ ਜਾਣਗੇ, ਫਿਰ ਇਹ ਨਾ ਕਿਹੋ ਕਿ ਉਹ ਸਾਡੇ ਨਾਲ ਆ ਕੇ ਰਹਿਣਗੇ। ਮੈਂ ਆਪਣਾ, ਬੱਚਿਆਂ ਨੂੰ ਤੇ ਤੁਹਾਨੂੰ ਦੇਖ ਲੈਂਦੀ ਆ, ਇੰਨਾ ਹੀ ਬਹੁਤ ਆ। ਹੁਣ ਤੁਹਾਡੀ ਮਾਂ ਨੂੰ ਤਾਂ ਜਿੰਨਾ ਕਹਿੰਨੀ ਆ ਓਨਾ ਹੀ ਕਰਦੀ ਆ, ਆਪਣੇ ਵੱਲੋਂ ਤਾਂ ਉਹ ਇੱਕ ਕੰਮ ਵੀ ਨਹੀਂ ਕਰਦੀ। ਕੱਲ੍ਹ ਬਸ ਇੰਨਾ ਹੀ ਕਿਹਾ ਸੀ, ਮੰਮੀ ਜੀ ਮੈਂ ਰਸੋਈ ਵਿੱਚ ਕੰਮ ਕਰ ਰਹੀ ਆ, ਤੁਸੀਂ ਝਾੜੂ ਲਾ ਦਿਓ, ਤਾਂ ਬਸ ਝਾੜੂ ਲੈ ਕੇ ਹੀ ਬਹਿ ਗਈ। ਇਹ ਵੀ ਨਹੀਂ ਹੋਇਆ ਕਿ ਝਾੜੂ ਤੋਂ ਬਾਅਦ ਪੋਚਾ ਵੀ ਲਾ ਦੇਵੇ। ਕੁਝ ਕਹਿੰਨੀ ਆ ਤਾਂ ਪਾਪਾ ਉਹਨਾਂ ਦੀ ਰਖਵਾਲੀ ਵਿੱਚ ਤਣ ਕੇ ਖੜੇ ਹੋ ਜਾਂਦੇ ਆ ਤੇ ਮੈਨੂੰ ਸੁਣਾਉਂਦੇ ਆ ਕਿ ਇਸ ਉਮਰ ਵਿੱਚ ਆਪਣੀ ਸੱਸ ਤੋਂ ਕੰਮ ਕਰਵਾਏਂਗੀ। ਬਈ ਇਸ ਉਮਰ ਵਿੱਚ ਚਾਰ ਰੋਟੀਆਂ ਖਾਧੀਆਂ ਜਾ ਸਕਦੀਆਂ ਤਾਂ ਕੀ ਕੰਮ ਨਹੀਂ ਹੋ ਸਕਦਾ? ਸਿਮਰਨ ਆਪਣੇ ਪਤੀ ਕਰਨ ਨੂੰ ਇੱਕੋ ਸਾਹ ਕਹਿੰਦੀ ਆ। ਕਰਨ ਕਹਿਣ ਲੱਗਾ, ਉਹ ਥੋੜਾ ਹੌਲੀ ਬੋਲ, ਤੈਨੂੰ ਪਤਾ ਤਾਂ ਹੈ ਕਿ ਪਾਪਾ ਜੀ ਰਿਟਾਇਰ ਹੋਣ ਵਾਲੇ ਹਨ, ਫਿਰ ਕਿਉਂ ਪੰਗੇ ਲੈਨੀ ਆ? ਬਜ਼ੁਰਗ ਅਕਸਰ ਗੁੱਸੇ ਵਿੱਚ ਆਪਣਾ ਫੈਸਲਾ ਬਦਲ ਲੈਂਦੇ ਆ। ਮੰਮੀ ਭੋਲੇ ਆ, ਮਿੱਠੀਆਂ ਮਾਰ ਕੇ ਘਰ ਦਾ ਕੰਮ ਕਰਵਾਇਆ ਕਰ। ਬਾਕੀ ਪਾਪਾ ਨੇ ਨਵਾਂ ਘਰ ਬਣਾਉਣ ਦਾ ਫੈਸਲਾ ਕੀਤਾ। ਚੰਗਾ, ਘਰ ਬਣ ਜਾਊਗਾ ਤਾਂ ਆਪਣੇ ਘਰੇ ਰਹਿਣਗੇ, ਫਿਰ ਘਰ ਛੱਡ ਕੇ ਇੱਥੇ ਕਿੱਥੇ ਰੋਜ਼-ਰੋਜ਼ ਆਉਣਗੇ। ਬਸ ਥੋੜੇ ਦਿਨਾਂ ਦੀ ਗੱਲ ਆ, ਬਰਦਾਸ਼ਤ ਕਰ ਲਾ, ਫਿਰ ਤਾਂ ਤੂੰ ਹੀ ਇਸ ਘਰ ਦੀ ਮਹਾਰਾਣੀ ਬਣੇਗੀ, ਆਖਰ ਤੂੰ ਵੱਡੀ ਨੂੰਹ ਆ। ਸਿਮਰਨ ਜਵਾਬ ਵਿੱਚ ਕਹਿਣ ਲੱਗੀ, ਮੈਨੂੰ ਸਬਜ਼ ਬਾਗ ਨਾ ਦਿਖਾਇਆ ਕਰੋ, ਮੇਰੇ ਮਾਂ-ਬਾਪ ਨੇ ਵੀ ਇਹੀ ਕਿਹਾ ਸੀ, ਪਰ ਦੇਖ ਲਿਆ, ਤੁਹਾਡੀ ਮਾਂ ਤਾਂ ਭਾਰੇ ਭਾਰੇ ਗਹਿਣੇ ਸਾਰੇ ਆਪਣੀ ਧੀ ਨੂੰ ਦੇ ਆਈ ਤੇ ਸੇਵਾ ਮੇਰੇ ਤੋਂ ਕਰਵਾਉਂਦੀ ਆ। ਮੈਂ ਪਹਿਲਾਂ ਦੱਸ ਦਿੰਨੀ ਆ, ਜੇਕਰ ਘਰ ਦਾ ਕੰਮ ਨਹੀਂ ਕਰੂਗੀ ਤਾਂ ਕੱਲ ਨੂੰ ਮੈਂ ਆਪਣੇ ਪੇਕੇ ਚਲੇ ਜਾਣਾ। ਸਿਮਰਨ ਬੁੜਬੁੜ ਕਰਦੀ ਹੋਈ ਉੱਥੋਂ ਚਲੀ ਗਈ। ਸ਼ਾਮ ਨੂੰ ਸਿਮਰਨ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਪੂਜਾ ਪਾਠ ਵਿੱਚ ਟਾਈਮ ਨਾ ਲੰਘਾਇਆ ਕਰੋ, ਉਹਦੇ ਨਾਲ ਕੁਝ ਨਹੀਂ ਹੋਣ ਲੱਗਾ, ਘਰ ਦੇ ਕੋਈ ਕੰਮ ਵੀ ਕਰ ਲਿਆ ਕਰੋ। ਦੇਖੋ ਦੁਪਹਿਰ ਵਾਲੇ ਭਾਂਡਿਆਂ ਨਾਲ ਸਿੰਕ ਭਰੀ ਪਈ ਆ, ਮਾੜਾ ਜਿਹਾ ਉਹਨਾਂ ਨੂੰ ਧੋ ਦਿਓ, ਤਾਂ ਹੀ ਮੈਂ ਰਾਤ ਵਾਲੇ ਖਾਣੇ ਦੀ ਤਿਆਰੀ ਕਰ ਸਕੂੰਗੀ। ਇਹ ਸੁਣਦਿਆਂ ਹੀ ਸਿਮਰਨ ਦੇ ਸਹੁਰੇ ਅਵਤਾਰ ਸਿੰਘ ਨੇ ਕਿਹਾ, ਬੇਟਾ, ਕੁਆਟਰ ਵਿੱਚ ਤਾਂ ਤੇਰੀ ਸੱਸ ਨੂੰ ਦੋ ਪਲੇਟਾਂ ਤੇ ਦੋ ਕੌਲੀਆਂ ਧੋਣੀਆਂ ਪੈਂਦੀਆਂ ਸੀ, ਤਾਂ ਪਰੇਸ਼ਾਨੀ ਨਹੀਂ ਸੀ, ਪਰ ਇੱਥੇ ਤਾਂ ਫਿਰ ਉਹਦੇ ਗੋਡਿਆਂ ਵਿੱਚ ਵੀ ਦਰਦ ਰਹਿੰਦਾ। ਜੇ ਤੂੰ ਕਹੇਂ ਤਾਂ ਮੈਂ ਧੋ ਦਿੰਨਾ। ਸਿਮਰਨ ਬੜੇ ਬੇਸ਼ਰਮ ਜਿਹੇ ਅੰਦਾਜ਼ ਵਿੱਚ ਕਹਿਣ ਲੱਗੀ, ਪਾਪਾ ਜੀ ਤੁਸੀਂ ਵੀ ਹੱਦ ਕਰਦੇ ਹੋ। ਮੈਂ ਵੀ ਤਾਂ ਪਹਿਲਾਂ ਗਿਣ ਕੇ ਚਾਰ ਜਣਿਆਂ ਦੇ ਲਈ ਰੋਟੀ ਬਣਾਉਂਦੀ ਸੀ, ਹੁਣ ਛੇ ਜਣਿਆਂ ਲਈ ਬਣਾਉਂਦੀ ਆ। ਨਾ ਪਰੇਸ਼ਾਨੀ ਤਾਂ ਮੈਨੂੰ ਵੀ ਆ, ਪਰ ਮੈਂ ਕਦੇ ਰੋਂਦੀ ਨਹੀਂ। ਤੇ ਹਾਂ, ਜਦੋਂ ਸ਼ਾਮ ਨੂੰ ਮੰਮੀ ਜੀ ਤੁਹਾਡੇ ਨਾਲ ਸੈਰ ਕਰਨ ਜਾਂ ਮੱਥਾ ਟੇਕਣ ਜਾਂਦੇ ਆ, ਉਦੋਂ ਗੋਡਿਆਂ ਵਿੱਚ ਦਰਦ ਨਹੀਂ ਹੁੰਦਾ? ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਜਦੋਂ ਉਹ ਮੇਰੀ ਮਦਦ ਕਰਦੇ ਆ ਤਾਂ ਤੁਹਾਨੂੰ ਰੜਕਦਾ? ਹੁਣ ਉਹ ਬਰਤਨ ਧੋਣ ਜਾਂ ਤੁਸੀਂ, ਜਿਹਨੇ ਧੋਣੇ ਆ ਧੋ ਦਿਓ, ਮੈਂ ਆਉਂਦੀ ਆ। ਇੰਨਾ ਕਹਿ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਸ ਦੀ ਸੱਸ ਸੁਖਬੀਰ ਕੌਰ ਨੇ ਆਪਣੇ ਘਰ ਵਾਲੇ ਅਵਤਾਰ ਸਿੰਘ ਨੂੰ ਕਿਹਾ ਕਿ ਤੁਸੀਂ ਕਿਉਂ ਨੂੰਹ ਦੇ ਮੂੰਹ ਲੱਗਦੇ ਹੋ? ਠੀਕ ਹੀ ਤਾਂ ਕਹਿ ਰਹੀ ਹੈ, ਆਪਣੇ ਦੋਨਾਂ ਦੇ ਆਉਣ ਨਾਲ ਉਹਦਾ ਕੰਮ ਵੀ ਤਾਂ ਵਧਿਆ। ਖੜੀ ਖੜੀ ਚਾਰ ਭਾਂਡੇ ਧੋ ਵੀ ਲਵਾਂਗੀ ਤਾਂ ਕੁਝ ਨਹੀਂ ਹੋਣ ਲੱਗਾ। ਤੁਸੀਂ ਚਿੰਤਾ ਨਾ ਕਰੋ, ਬਸ ਥੋੜ੍ਹੇ ਦਿਨਾਂ ਦੀ ਤਾਂ ਗੱਲ ਹੈ, ਤੁਸੀਂ ਜਾਓ ਤੇ ਆਰਾਮ ਕਰੋ। ਇੰਨਾ ਕਹਿ ਕੇ ਸੁਖਬੀਰ ਕੌਰ ਬਰਤਨ ਧੋਣ ਲੱਗ ਪਈ। ਕਰੀਬ ਇੱਕ ਹਫ਼ਤੇ ਬਾਅਦ ਅਵਤਾਰ ਸਿੰਘ ਨੇ ਕਿਹਾ ਕਿ ਚੱਲ ਸੁਖਬੀਰ, ਕੁਝ ਦਿਨ ਆਪਾਂ ਆਪਣੇ ਛੋਟੇ ਪੁੱਤਰ ਗਗਨ ਦੇ ਕੋਲ ਚੱਲਦੇ ਹਾਂ। ਉਹਨਾਂ ਨੇ ਝੱਟ ਫੋਨ ਲਾਇਆ ਤਾਂ ਗਗਨ ਦੀ ਪਤਨੀ ਕਹਿਣ ਲੱਗੀ, ਪਾਪਾ ਜੀ ਸੌਰੀ, ਹਜੇ ਤੁਸੀਂ ਇੱਥੇ ਨਹੀਂ ਆ ਸਕਦੇ ਕਿਉਂਕਿ ਮੈਂ ਆਪਣੇ ਪੇਕੇ ਆਈ ਹਾਂ ਤੇ ਉੱਥੇ ਜੇਕਰ ਤੁਸੀਂ ਜਾਓਗੇ ਤਾਂ ਤੁਹਾਡਾ ਪੁੱਤਰ ਇਕੱਲਾ ਕੀ ਕਰੂਗਾ? ਉਹਨਾਂ ਨੂੰ ਵੀ ਪਰੇਸ਼ਾਨੀ ਹੋਵੇਗੀ ਤੇ ਤੁਹਾਨੂੰ ਵੀ। ਇਸ ਕਰਕੇ ਚੰਗਾ ਇਹੀ ਆ ਕਿ ਤੁਸੀਂ ਵੀਰੇ ਹੋਰਾਂ ਦੇ ਕੋਲ ਹੀ ਰੁਕ ਜਾਓ। ਵੈਸੇ ਵੀ ਕੁਝ ਦਿਨਾਂ ਬਾਅਦ ਤੁਸੀਂ ਰਿਟਾਇਰ ਹੋ ਜਾਓਗੇ ਤੇ ਘਰ ਬਣ ਜਾਵੇਗਾ ਤੇ ਅਸੀਂ ਸਾਰੇ ਤੁਹਾਨੂੰ ਮਿਲਣ ਆਵਾਂਗੇ। ਫਿਰ ਇੱਥੇ ਆ ਕੇ ਕਿਉਂ ਫਾਲਤੂ 'ਚ ਆਪਣਾ ਤੇ ਸਾਡਾ ਟਾਈਮ ਬਰਬਾਦ ਕਰਦੇ ਹੋ? ਇੰਨਾ ਕਹਿ ਕੇ ਉਸਨੇ ਵੀ ਫੋਨ ਰੱਖ ਦਿੱਤਾ। ਅਵਤਾਰ ਸਿੰਘ ਨੇ ਸੁਖਬੀਰ ਕੌਰ ਨੂੰ ਕਿਹਾ ਕਿ ਸਾਰੇ ਮੇਰੀ ਰਿਟਾਇਰਮੈਂਟ ਦਾ ਹੀ ਇੰਤਜ਼ਾਰ ਕਰ ਰਹੇ ਹਨ। ਚਲੋ ਚੰਗਾ, ਦੇਖਦਾ ਮੇਰੇ ਰਿਟਾਇਰ ਹੋਣ ਤੋਂ ਬਾਅਦ ਇਹ ਮੇਰੇ ਲਈ ਕਿੰਨਾ ਕੁ ਟਾਈਮ ਕੱਢਦੇ ਹਨ। ਕੁਝ ਸਮਾਂ ਬਾਅਦ ਅਵਤਾਰ ਸਿੰਘ ਸੁਖਬੀਰ ਕੌਰ ਦੇ ਨਾਲ ਵਾਪਸ ਆ ਗਿਆ। ਦੇਖਦੇ ਹੀ ਦੇਖਦੇ ਸਮਾਂ ਬੀਤ ਗਿਆ। ਅਵਤਾਰ ਸਿੰਘ ਦੀ ਰਿਟਾਇਰਮੈਂਟ ਦਾ ਸਮਾਂ ਵੀ ਨਜ਼ਦੀਕ ਆ ਗਿਆ। ਅਵਤਾਰ ਸਿੰਘ ਨੇ ਆਪਣੇ ਜੀਵਨ ਦੀ ਸਾਰੀ ਜਮ੍ਹਾਂ ਪੂੰਜੀ ਲਾ ਕੇ ਨਵਾਂ ਘਰ ਬਣਵਾਇਆ।
ਸੇਵਾ ਮੁਕਤੀ ਤੋਂ ਬਾਅਦ ਜੋ ਪੈਸੇ ਮਿਲੇ ਉਹ ਵੀ ਨਵੇਂ ਘਰ ਵਿੱਚ ਹੀ ਖਰਚ ਹੋ ਗਏ। ਉਹਨਾਂ ਨੇ ਸੋਚਿਆ ਸੁਪਨਿਆਂ ਦੇ ਘਰ ਵਿੱਚ ਬੁਢਾਪਾ ਚੈਨ ਨਾਲ ਲੰਘੂ, ਪਰ ਵਕਤ ਦਾ ਤਕਾਜ਼ਾ ਦੇਖੋ, ਜਿਵੇਂ ਹੀ ਰਿਟਾਇਰ ਹੋਏ ਦੋਵੇਂ ਪੁੱਤਰ ਆਪਣੀ ਇੱਛਾ ਅਨੁਸਾਰ ਵੱਡੇ ਕਮਰੇ ਲੈ ਕੇ ਬੈਠ ਗਏ ਤੇ ਬੱਚਿਆਂ ਨੂੰ ਇੱਕ ਇੱਕ ਕਮਰਾ ਦੇ ਦਿੱਤਾ ਤੇ ਇੱਕ ਛੋਟਾ ਜਿਹਾ ਕਮਰਾ ਅਵਤਾਰ ਸਿੰਘ ਤੇ ਸੁਖਬੀਰ ਕੌਰ ਦੇ ਹਿੱਸੇ ਆਇਆ। ਫਿਰ ਵੀ ਉਹ ਖੁਸ਼ ਸੀ ਕਿ ਚਲੋ ਬੱਚੇ ਖੁਸ਼ ਹਨ ਤਾਂ ਅਸੀਂ ਵੀ ਖੁਸ਼ ਹਾਂ। ਕੁਝ ਸਮੇਂ ਬਾਅਦ ਵੱਡੇ ਬੇਟੇ ਦਾ ਤਬਾਦਲਾ ਉਸੇ ਸ਼ਹਿਰ ਵਿੱਚ ਹੋ ਗਿਆ ਤਾਂ ਉਹ ਆਪਣਾ ਸਾਰਾ ਸਮਾਨ ਲੈ ਕੇ ਬਾਪ ਦੇ ਨਵੇਂ ਬਣੇ ਘਰ ਵਿੱਚ ਸ਼ਿਫਟ ਹੋ ਗਿਆ। ਫਿਰ ਕੀ ਸੀ, ਆਏ ਦਿਨ ਸਿਮਰਨ ਦੇ ਪੇਕਿਆਂ ਤੋਂ ਰਿਸ਼ਤੇਦਾਰ ਆਉਂਦੇ ਤਾਂ ਕਮਰਿਆਂ ਦੀ ਘਾਟ ਰੜਕਣ ਲੱਗਦੀ। ਤਾਂ ਇੱਕ ਦਿਨ ਸਿਮਰਨ ਕਹਿਣ ਲੱਗੀ, ਪਾਪਾ ਜੀ, ਤੁਸੀਂ ਜੋ ਪਿੱਛੇ ਇੱਕ ਨੌਕਰਾਂ ਦੇ ਲਈ ਕਮਰਾ ਬਣਵਾ ਕੇ ਰੱਖਿਆ ਉਹ ਵੀ ਤਾਂ ਬਹੁਤ ਵੱਡਾ, ਤੁਹਾਡਾ ਸਮਾਨ ਉੱਥੇ ਰਖਵਾ ਦਿੰਦੇ ਆ। ਆਪਣੇ ਘਰੇ ਕਿਹੜਾ ਕੋਈ ਨੌਕਰ ਰਹਿਣਗੇ, ਘਰ ਤਾਂ ਘਰ ਹੀ ਹੁੰਦਾ। ਅਵਤਾਰ ਸਿੰਘ ਨੇ ਪਤਨੀ ਵੱਲ ਦੇਖਦਿਆਂ ਕਿਹਾ, ਕੀ ਸਮਾਂ ਆ ਗਿਆ, ਮੇਰੇ ਹੀ ਘਰ ਵਿੱਚ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਵੇਗਾ। ਸੁਖਬੀਰ ਕੌਰ ਨੇ ਜਵਾਬ ਦਿੱਤਾ ਕਿ ਕੁਝ ਕਹਿਣ ਤੋਂ ਚੰਗਾ ਪੁੱਤਰਾਂ ਨਾਲ ਗੱਲਬਾਤ ਕੀਤੀ ਜਾਵੇ। ਸ਼ਾਮ ਨੂੰ ਕਰਨ ਆਇਆ ਤਾਂ ਅਵਤਾਰ ਸਿੰਘ ਨੇ ਕਿਹਾ, ਬੇਟਾ ਤੂੰ ਸਿਮਰਨ ਨੂੰ ਸਮਝਾ, ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਦੇ ਲਈ ਕਹਿ ਰਹੀ ਆ। ਤਾਂ ਕਰਨ ਨੇ ਵੀ ਝਟਪਟ ਜਵਾਬ ਦਿੱਤਾ, ਪਾਪਾ ਜੀ, ਸਿਮਰਨ ਸਹੀ ਤਾਂ ਕਹਿ ਰਹੀ ਆ। ਇੱਥੇ ਘਰੇ ਤੁਸੀਂ ਇੰਨਾ ਤਿਲਕਣਾ ਫਰਸ਼ ਲਗਵਾ ਦਿੱਤਾ, ਡਰ ਲੱਗਦਾ ਕਿਤੇ ਤੁਸੀਂ ਤਿਲਕ ਕੇ ਡਿੱਗ ਹੀ ਨਾ ਜਾਓ, ਤੇ ਜੇ ਕਿਤੇ ਹੱਡੀ ਇੱਧਰ ਉੱਧਰ ਖਿਸਕ ਗਈ ਤਾਂ ਬੁਢਾਪੇ ਵਿੱਚ ਸੇਵਾ ਕੌਣ ਕਰੂਗਾ? ਤੇ ਇੱਕ ਗੱਲ ਕਹਾਂ, ਐਵੇਂ ਨਾ ਬਿਨਾਂ ਵਜ੍ਹਾ ਸਿਮਰਨ ਨਾਲ ਉਲਝਿਆ ਨਾ ਕਰੋ। ਮੰਮੀ ਨੇ ਤਾਂ ਇੰਨਾ ਸਮਾਂ ਤੁਹਾਡੀ ਗੱਲ ਮੰਨੀ, ਪਰ ਜ਼ਰੂਰੀ ਨਹੀਂ ਕਿ ਨੂੰਹ ਵੀ ਤੁਹਾਡੀ ਮੰਨੇ। ਬੇਟੇ ਦਾ ਜਵਾਬ ਸੁਣ ਕੇ ਅਵਤਾਰ ਸਿੰਘ ਸੁੰਨ ਖੜਾ ਰਿਹਾ। ਸੋਚਣ ਲੱਗਾ, ਅੱਜ ਵੀ ਆਪਣੀ ਪੈਨਸ਼ਨ ਦੇ ਖਰਚੇ ਤੇ ਜਿਉਂ ਰਿਹਾ ਹਾਂ, ਫਿਰ ਵੀ ਇੰਨੀ ਬੇਇੱਜ਼ਤੀ। ਉਹ ਧੁਰ ਅੰਦਰ ਤੱਕ ਤੜਫਿਆ। ਪੁੱਤਰ ਬੋਲਦਾ ਹੋਇਆ ਉੱਥੋਂ ਚਲਾ ਗਿਆ। ਪੁੱਤ ਤੇ ਪੋਤੇ ਦੇ ਨਾਲ ਰਹਿਣ ਦੇ ਲਾਲਚ ਨੇ ਹੀ ਉਸ ਨੂੰ ਰੋਕ ਲਿਆ, ਨਹੀਂ ਤਾਂ ਉਸ ਦੇ ਮੂੰਹੋਂ ਕੌੜੀਆਂ ਕਸੈਲੀਆਂ ਨਿਕਲ ਜਾਣੀਆਂ ਸੀ। ਤੇ ਦੂਜਾ, ਉਸ ਦੀ ਪਤਨੀ ਨੇ ਵੀ ਉਸ ਨੂੰ ਰੋਕ ਦਿੱਤਾ ਸੀ। ਅਵਤਾਰ ਸਿੰਘ ਦੁਖੀ ਹੋਇਆ ਕਹਿਣ ਲੱਗਿਆ ਕਿ ਘਰ ਦੀ ਇੱਕ ਇੱਕ ਇੱਟ ਲਗਵਾਉਂਦੇ ਸਮੇਂ ਮੈਂ ਕਿੰਨੇ ਸੁਪਨੇ ਵੇਖੇ ਸੀ, ਉਹ ਸਾਰੇ ਅੱਜ ਇੱਕ ਇੱਕ ਕਰਕੇ ਟੁੱਟ ਰਹੇ ਹਨ।
ਗਗਨ ਨੂੰ ਵੇਖੋ, ਕਹਿੰਦਾ ਸੀ ਘਰ ਬਣ ਜਾਊਗਾ ਤਾਂ ਆਊਂਗਾ, ਪਰ ਬਸ ਦੀਵਾਲੀ ਵੇਲੇ ਆਉਂਦਾ ਤੇ ਆਪਣੀਆਂ ਪਰੇਸ਼ਾਨੀਆਂ ਨੂੰ ਪੇਸ਼ ਕਰਕੇ ਕੁਝ ਨਾ ਕੁਝ ਪੈਸੇ ਲੈ ਜਾਂਦਾ ਤੇ ਫਿਰ ਵਾਪਸ ਆਉਂਦਾ ਹੀ ਨਹੀਂ। ਸੁਖਬੀਰ ਕੌਰ ਨੇ ਕਿਹਾ, ਹਜੇ ਇਹਨਾਂ ਦੀ ਉਮਰ ਹੀ ਕੀ ਹੋਈ ਆ, ਹੌਲੀ-ਹੌਲੀ ਸਮਝ ਜਾਣਗੇ। ਅਵਤਾਰ ਸਿੰਘ ਨੇ ਹੌਲੀ ਜਿਹੇ ਹੱਸਦਿਆਂ ਹੋਇਆਂ ਕਿਹਾ, ਸੁਖਬੀਰ, ਤੇਰੇ ਬੱਚੇ ਹੁਣ ਬੱਚੇ ਨਹੀਂ, ਬੱਚਿਆਂ ਦੇ ਬਾਪ ਬਣ ਗਏ ਹਨ। ਤਾਂ ਉਸਨੇ ਪਤੀ ਨੂੰ ਧਰਵਾਸ ਦਿੰਦਿਆਂ ਕਿਹਾ ਕਿ ਗੁੱਸਾ ਨਾ ਕਰੋ ਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਅਗਲੇ ਦਿਨ ਅਵਤਾਰ ਸਿੰਘ ਬਰਾਂਡੇ ਵਿੱਚ ਪਤਨੀ ਨਾਲ ਚਾਹ ਪੀ ਰਿਹਾ ਸੀ ਕਿ ਉਦੋਂ ਹੀ ਉੱਥੇ ਕਰਨ ਆ ਕੇ ਖੜਾ ਹੋ ਗਿਆ। ਅਵਤਾਰ ਸਿੰਘ ਨੇ ਸੋਚਿਆ ਕਿ ਕੱਲ੍ਹ ਦੀਆਂ ਗੱਲਾਂ ਦੇ ਲਈ ਮਾਫੀ ਮੰਗੂ, ਪਰ ਇਹ ਕੀ, ਉਸਨੇ ਤਾਂ ਫਿਰ ਉਹੀ ਗੱਲ ਸ਼ੁਰੂ ਕਰ ਦਿੱਤੀ। ਪਾਪਾ ਜੀ, ਚਲੋ ਅੱਜ ਕਮਰਾ ਖਾਲੀ ਕਰਨ ਵਿੱਚ ਮੈਂ ਤੁਹਾਡੀ ਮਦਦ ਕਰਦਾ। ਦੇਖੋ, ਸਿਮਰਨ ਨੇ ਕਿੰਨੀ ਚੰਗੀ ਤਰ੍ਹਾਂ ਉਸ ਕਮਰੇ ਦੀ ਸਫਾਈ ਕੀਤੀ ਆ। ਅਵਤਾਰ ਸਿੰਘ ਨੇ ਗੁੱਸੇ ਨਾਲ ਕਿਹਾ, ਤੂੰ ਫਿਰ ਉਹੀ ਗੱਲਾਂ ਸ਼ੁਰੂ ਕਰ ਦਿੱਤੀਆਂ, ਇੰਨਾ ਸਮਝਾਉਣ ਦਾ ਵੀ ਤੇਰੇ ਤੇ ਕੋਈ ਅਸਰ ਨਹੀਂ ਹੋਇਆ। ਕਰਨ ਵੀ ਬਾਪ ਦਾ ਗੁੱਸੇ ਵਾਲਾ ਅੰਦਾਜ਼ ਦੇਖ ਕੇ ਆਪਾ ਗੁਆ ਬੈਠਾ। ਉਸਨੇ ਗੁੱਸੇ ਵਿੱਚ ਆਪਣੇ ਪਾਪਾ ਦੀ ਕੁਰਸੀ ਨੂੰ ਇੰਨੇ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਜ਼ਮੀਨ ਤੇ ਡਿੱਗ ਪਈ। ਕਰਨ ਅੱਗ ਉਗਲਦਾ ਹੋਇਆ ਕਹਿਣ ਲੱਗਾ, ਬੁੜਿਆ, ਮੈਂ ਤਾਂ ਸੋਚ ਰਿਹਾ ਸੀ ਕਿ ਪਿਆਰ ਨਾਲ ਸਮਝਾਉਂਗਾ ਤਾਂ ਤੂੰ ਸਮਝ ਜਾਵੇਂਗਾ, ਪਰ ਨਹੀਂ, ਤੂੰ ਤਾਂ ਗੱਲਾਂ ਨਾਲ ਸਮਝਣ ਵਾਲਾ ਨਹੀਂ। ਚੰਗਾ ਹੁੰਦਾ ਕਿ ਸਮਾਂ ਰਹਿੰਦੇ ਹੀ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦਾ, ਤਾਂ ਇੰਨੀ ਮਿਹਨਤ ਤਾਂ ਨਾ ਕਰਨੀ ਪੈਂਦੀ। ਕਰਨ ਅੱਖਾਂ ਦਿਖਾਉਂਦਾ ਹੋਇਆ ਆਪਣੀ ਮਾਂ ਵੱਲ ਗਿਆ ਤੇ ਕਹਿਣ ਲੱਗਾ ਕਿ ਦੇਖੋ, ਜੇ ਸੁਹਾਗਣ ਰਹਿਣਾ ਚਾਹੁੰਦੇ ਆ ਤਾਂ ਆਪਣੇ ਘਰ ਵਾਲੇ ਨੂੰ ਸਮਝਾ ਲਓ, ਨਹੀਂ ਤਾਂ ਹੱਥ ਪੈਰ ਤੋੜ ਕੇ ਕਿਸੇ ਚੁਰਸਤੇ ਤੇ ਭੀਖ ਮੰਗਣ ਦੇ ਲਈ ਛੱਡ ਆਊਂਗਾ। ਫੇਰ ਨਾ ਕਿਹੋ ਕਿ ਪੁੱਤਰ ਨੇ ਦੱਸਿਆ ਨਹੀਂ। ਕਰਨ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੁਣ ਕੇ ਅਵਤਾਰ ਸਿੰਘ ਦੀਆਂ ਅੱਖਾਂ ਭਰ ਆਈਆਂ ਤੇ ਸੁਖਬੀਰ ਕੌਰ ਨੇ ਉਸ ਨੂੰ ਸਹਾਰਾ ਦਿੱਤਾ ਤੇ ਦੂਜੀ ਕੁਰਸੀ ਤੇ ਬਿਠਾਇਆ। ਇੰਨੇ ਵਿੱਚ ਕਰਨ ਆਪਣੀਆਂ ਸਾਰੀਆਂ ਗੱਲਾਂ ਬਕਦਾ ਹੋਇਆ ਉੱਥੋਂ ਚਲਾ ਗਿਆ। ਅਵਤਾਰ ਸਿੰਘ ਨੇ ਪਤਨੀ ਵੱਲ ਦੇਖਿਆ ਤਾਂ ਉਸਨੇ ਜਵਾਬ ਦਿੱਤਾ ਕਿ ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਦੇਖ ਲੈਂਦੇ ਹਾਂ, ਜੇਕਰ ਚੰਗਾ ਨਹੀਂ ਲੱਗਿਆ ਤਾਂ ਫਿਰ ਇਸ ਕਮਰੇ ਵਿੱਚ ਆ ਜਾਵਾਂਗੇ, ਇਸ ਵਿੱਚ ਕਿਹੜਾ ਕੋਈ ਵੱਡੀ ਗੱਲ ਆ। ਹੁਣ ਪਤਨੀ ਦੇ ਸਾਹਮਣੇ ਉਹ ਕੁਝ ਨਾ ਕਹਿ ਸਕੇ ਤੇ ਚੁੱਪਚਾਪ ਆਪਣਾ ਸਮਾਨ ਲੈ ਕੇ ਉੱਥੋਂ ਚਲੇ ਗਏ। ਉਹ ਉਸ ਕਮਰੇ ਵਿੱਚੋਂ ਬਾਹਰ ਕੀ ਗਏ, ਨੂੰਹ ਪੁੱਤ ਦੇ ਮਨ ਤੋਂ ਵੀ ਉਤਰ ਗਏ। ਪਹਿਲਾਂ ਤਾਂ ਨੂੰਹ ਪੁੱਤ ਇੱਜ਼ਤ ਨਹੀਂ ਕਰਦੇ ਸੀ, ਹੁਣ ਮਸਾਂ ਹੀ ਉਹਨਾਂ ਨੂੰ ਰੋਟੀ ਪਾਣੀ ਪੁੱਛਦੇ ਸੀ। ਜੋ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ ਸੀ, ਉਹਨਾਂ ਨੇ ਆਪਣੀ ਛੋਟੀ ਭੈਣ ਨੂੰ ਕੀ ਪੁੱਛਣਾ ਸੀ? ਉਹ ਵੀ ਵਿਆਹੀ ਸੀ ਤੇ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਉਲਝੀ ਰਹਿੰਦੀ ਸੀ। ਬਸ ਮਾਂ-ਬਾਪ ਦੀ ਖਬਰ ਲੈਣ ਆਉਂਦੀ ਸੀ।
ਦੇਖਦੇ ਹੀ ਦੇਖਦੇ ਸੁਖਬੀਰ ਕੌਰ ਤੇ ਆਪਣੇ ਲਈ ਤੇ ਆਪਣੇ ਪਤੀ ਲਈ ਰੋਟੀ ਬਣਾਉਣ ਦੀ ਜ਼ਿੰਮੇਵਾਰੀ ਆ ਗਈ। ਇਹ ਗੱਲ ਉਸ ਨੂੰ ਅੰਦਰ ਹੀ ਅੰਦਰ ਖਾਣ ਲੱਗੀ ਸੀ ਕਿ ਉਹਨਾਂ ਦੇ ਬੱਚਿਆਂ ਕੋਲ ਉਹਨਾਂ ਦੇ ਲਈ ਟਾਈਮ ਹੀ ਨਹੀਂ ਹੈ ਤੇ ਨਾ ਹੀ ਮਨ ਵਿੱਚ ਜਗ੍ਹਾ। ਜਦੋਂ ਅਵਤਾਰ ਸਿੰਘ ਕੁਝ ਕਹਿੰਦਾ ਤਾਂ ਪੁੱਤ ਉਹਨਾਂ ਨੂੰ ਚਾਰੇ ਚੱਕ ਕੇ ਪੈ ਜਾਂਦਾ ਤੇ ਉਹ ਸਮਾਜ ਤੋਂ ਡਰਦੇ ਚੁੱਪ ਹੀ ਰਹਿੰਦੇ। ਇੱਕ ਦਿਨ ਸੁਖਬੀਰ ਕੌਰ ਦੀ ਸਿਹਤ ਖਰਾਬ ਹੋ ਗਈ। ਅਵਤਾਰ ਸਿੰਘ ਨੇ ਸਿਮਰਨ ਨੂੰ ਜਾ ਕੇ ਕਿਹਾ ਕਿ ਬੇਟਾ, ਤੇਰੀ ਸੱਸ ਦੀ ਸਿਹਤ ਠੀਕ ਨਹੀਂ ਆ, ਉਸ ਦੇ ਲਈ ਖਾਣਾ ਬਣਾ ਦੇ। ਤਾਂ ਸਿਮਰਨ ਨੇ ਕਿਹਾ, ਮੁਫਤ ਵਿੱਚ ਖਾਣਾ ਨਹੀਂ ਬਣਦਾ। ਪੈਨਸ਼ਨ ਦੇ ਜਿੰਨੇ ਪੈਸੇ ਆਉਂਦੇ ਆ ਉਹ ਤਾਂ ਤੁਸੀਂ ਆਪਣੀਆਂ ਦਵਾਈਆਂ ਤੇ ਖਰਚ ਦਿੰਦੇ ਹੋ। ਰਿਟਾਇਰ ਹੋਣ ਤੇ ਜੋ ਪੈਸੇ ਆਏ ਉਹ ਸਾਰੇ ਘਰ ਤੇ ਲਾਤੇ, ਤੇ ਘਰ ਤਾਂ ਸਾਂਝਾ ਹੀ ਰਹਿਣਾ। ਇਹ ਸਿਰਫ ਸਾਡੇ ਨਾਂ ਤੇ ਰਹੂ ਜਾਂ ਫਿਰ ਛੋਟਾ ਵੀ ਹਿੱਸਾ ਲੈ ਕੇ ਜਾਊ? ਫਿਰ ਅਸੀਂ ਕਿਉਂ ਤੁਹਾਡੀ ਰੋਟੀ ਬਣਾਉਂਦੇ ਰਹੀਏ? ਆ ਲਓ, ਘਰੇ ਬ੍ਰੈਡ ਪਿਆ ਸੀ, ਇਹ ਖਵਾ ਦਿਓ। ਇੰਨਾ ਕਿਹਾ ਤੇ ਸਿਮਰਨ ਨੇ ਜ਼ੋਰ ਦੀ ਦਰਵਾਜ਼ਾ ਬੰਦ ਕਰ ਦਿੱਤਾ। ਵਿਚਾਰਾ ਅਵਤਾਰ ਸਿੰਘ ਗਵਾਂਢੀਆਂ ਤੋਂ ਵੀ ਕਿਵੇਂ ਜਾ ਕੇ ਰੋਟੀ ਮੰਗਦਾ? ਲੋਕ ਕੀ ਕਹਿੰਦੇ ਕਿ ਨੂੰਹ ਪੁੱਤ ਦੇ ਨਾਲ ਰਹਿੰਦੇ ਹਨ ਤੇ ਭੀਖ ਮੰਗ ਰਹੇ ਹਨ। ਉਹ ਬਸ ਅੱਖਾਂ ਵਿੱਚ ਹੰਝੂ ਤੇ ਹੱਥਾਂ ਵਿੱਚ ਚਾਰ ਬ੍ਰੈਡ ਫੜੀ ਪਤਨੀ ਦੇ ਕੋਲ ਆਇਆ। ਪਤਨੀ ਨੇ ਕਿਹਾ, ਮੇਰੇ ਲਈ ਕਿਉਂ ਕਿਸੇ ਅੱਗੇ ਹੱਥ ਅੱਡਦੇ ਹੋ? ਹੁਣ ਪਤੀ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹ ਕਹਿਣ ਲੱਗੀ ਕਿ ਮੈਂ ਇਸ ਤਰ੍ਹਾਂ ਤੁਹਾਨੂੰ ਦੇਖਾਂਗੀ ਤਾਂ ਉੱਪਰ ਜਾ ਕੇ ਵੀ ਚੈਨ ਨਾਲ ਨਹੀਂ ਰਹਿ ਸਕਾਂਗੀ। ਬਸ ਇੱਕ ਆਖਰੀ ਵਾਰ ਪਾਣੀ ਪਿਆ ਦਿਓ ਤਾਂ ਕਿ ਮੈਂ ਆਰਾਮ ਨਾਲ ਅੱਖਾਂ ਬੰਦ ਕਰ ਸਕਾਂ। ਅਵਤਾਰ ਸਿੰਘ ਨੇ ਕਿਹਾ, ਨਹੀਂ, ਮੈਨੂੰ ਇਕੱਲਿਆਂ ਛੱਡ ਕੇ ਨਾ ਜਾ। ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਾਂਗਾ? ਇੱਥੇ ਮੇਰਾ ਕੌਣ ਆ ਆਪਣਾ? ਇੰਨਾ ਕਹਿ ਕੇ ਜਿਵੇਂ ਹੀ ਅਵਤਾਰ ਸਿੰਘ ਨੇ ਪਤਨੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ ਤਾਂ ਉਸਨੇ ਸਦਾ ਲਈ ਅੱਖਾਂ ਬੰਦ ਕਰ ਲਈਆਂ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਅਵਤਾਰ ਸਿੰਘ ਨੇ ਬੇਟੀ ਨੂੰ ਫੋਨ ਕੀਤਾ। ਉਹ ਵੀ ਅੱਧੀ ਰਾਤ ਨੂੰ ਫੋਨ ਆਇਆ ਦੇਖ ਕੇ ਘਬਰਾ ਗਈ ਤੇ ਕਹਿਣ ਲੱਗੀ, ਪਾਪਾ ਜੀ ਕੀ ਗੱਲ ਆ, ਇੰਨੀ ਰਾਤ ਤੁਸੀਂ ਫੋਨ ਕੀਤਾ? ਉਹਨਾਂ ਨੇ ਦੱਸਿਆ ਕਿ ਬੇਟਾ, ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ ਹੈ, ਬਸ ਹੁਣ ਮੈਂ ਵੀ ਜਾਣਾ ਚਾਹੁੰਦਾ। ਬੇਟੀ ਨੂੰ ਕੁਝ ਵੀ ਸਮਝ ਨਹੀਂ ਆਇਆ। ਉਹ ਰੋਣ ਲੱਗੀ ਤਾਂ ਉਸ ਦਾ ਪਤੀ ਉਸ ਦੀ ਗੱਲ ਸੁਣ ਕੇ ਨੀਂਦ ਵਿੱਚੋਂ ਜਾਗ ਪਿਆ ਤੇ ਕਹਿਣ ਲੱਗਾ, ਕੀ ਹੋਇਆ ਨੀਤੂ? ਉਹ ਕਹਿਣ ਲੱਗੀ ਕਿ ਤੁਸੀਂ ਛੇਤੀ ਛੇਤੀ ਕਾਰ ਬਾਹਰ ਕੱਢੋ, ਮੰਮੀ ਸਾਨੂੰ ਛੱਡ ਕੇ ਚਲੇ ਗਏ ਹਨ। ਉਸਨੇ ਰੋਂਦੇ ਰੋਂਦੇ ਭਰਾ ਨੂੰ ਵੀ ਫੋਨ ਕੀਤਾ ਤਾਂ ਕਰਨ ਵੀ ਹੈਰਾਨੀ ਨਾਲ ਕਹਿਣ ਲੱਗਾ, ਸ਼ਾਮ ਨੂੰ ਤਾਂ ਚੰਗੇ ਭਲੇ ਸੀ, ਹੁਣ ਕੀ ਹੋ ਗਿਆ?
ਨੀਤੂ ਨੂੰ ਹੈਰਾਨੀ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੋਈ ਖਬਰ ਹੀ ਨਹੀਂ। ਖੈਰ, ਉਹ ਉੱਥੇ ਪਹੁੰਚੀ ਤੇ ਆਪਣੇ ਬਾਪ ਨਾਲ ਲਿਪਟ ਕੇ ਬਹੁਤ ਰੋਈ, ਪਰ ਬਾਪ ਤਾਂ ਜਿਵੇਂ ਪੱਥਰ ਦੀ ਮੂਰਤੀ ਬਣ ਚੁੱਕਿਆ ਸੀ। ਧੀ ਦੇ ਵਾਰ-ਵਾਰ ਪੁੱਛਣ ਤੇ ਹੀ ਉਸਨੇ ਸਾਰੀ ਗੱਲ ਦੱਸੀ। ਸਾਰੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਉਸਨੇ ਭਰਾਵਾਂ ਨੂੰ ਕਿਹਾ ਕਿ ਹੁਣ ਪਾਪਾ ਜੀ ਨੂੰ ਤੁਹਾਡੀ ਜ਼ਰੂਰਤ ਹੈ, ਉਹਨਾਂ ਨੂੰ ਪਿੱਛੇ ਵਾਲੇ ਕਮਰੇ ਵਿੱਚ ਇਕੱਲਾ ਨਾ ਛੱਡੋ। ਕਰਨ ਕਹਿਣ ਲੱਗਾ, ਮੇਰਾ ਤਾਂ ਤਬਾਦਲਾ ਹੋਣ ਵਾਲਾ, ਪਰ ਮੰਮੀ ਦੀ ਸਿਹਤ ਠੀਕ ਨਹੀਂ ਸੀ, ਇਸ ਲਈ ਮੈਂ ਕੁਝ ਦੱਸਿਆ ਨਹੀਂ। ਦੋਨਾਂ ਭਰਾਵਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਤੇ ਕਹਿਣ ਲੱਗੇ, ਕਿਉਂ ਨਾ ਘਰ ਤੇ ਬਾਕੀ ਦੀ ਜਾਇਦਾਦ ਨੂੰ ਵੇਚ ਕੇ ਪਾਪਾ ਜੀ ਨੂੰ ਆਪਾਂ ਨਾਲ ਰੱਖ ਲਈਏ। ਪਰ ਅਵਤਾਰ ਸਿੰਘ ਉਸ ਜਗ੍ਹਾ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਨੀਤੂ ਨੇ ਬਹੁਤ ਕਿਹਾ ਕਿ ਪਾਪਾ ਜੀ ਮੇਰੇ ਨਾਲ ਚੱਲੋ, ਤਾਂ ਉਹ ਕਹਿਣ ਲੱਗੇ, ਬੇਟਾ, ਜਿੱਥੇ ਤੇਰੀ ਮਾਂ ਦੀਆਂ ਯਾਦਾਂ ਹਨ, ਮੈਂ ਉਸ ਜਗ੍ਹਾ ਨੂੰ ਛੱਡ ਕੇ ਕਿਵੇਂ ਜਾ ਸਕਦਾ? ਤੇ ਆਂਢੀ ਗੁਆਂਢੀ ਵੀ ਬਹੁਤ ਚੰਗੇ ਹਨ, ਕੋਈ ਪਰੇਸ਼ਾਨੀ ਹੋਊ ਤਾਂ ਤੁਹਾਨੂੰ ਦੱਸ ਦੇਵਾਂਗਾ। ਇੰਨਾ ਕਹਿ ਕੇ ਸਾਰੇ ਆਪਣੀ ਆਪਣੀ ਦੁਨੀਆ ਵਿੱਚ ਵਾਪਸ ਚਲੇ ਗਏ। ਹੁਣ ਅਵਤਾਰ ਸਿੰਘ ਵੀ ਬਿਮਾਰ ਰਹਿਣ ਲੱਗਿਆ ਸੀ। ਦੋ ਤਿੰਨ ਦਿਨਾਂ ਤੋਂ ਉਸ ਦੀ ਸਿਹਤ ਖਰਾਬ ਹੋ ਗਈ ਸੀ। ਕਈ ਵਾਰ ਨੂੰਹ ਪੁੱਤ ਨੂੰ ਕਿਹਾ ਤਾਂ ਉਹਨਾਂ ਨੇ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਦੋ ਦਿਨਾਂ ਤੋਂ ਭੁੱਖੇ ਅਵਤਾਰ ਸਿੰਘ ਨੂੰ ਆਪਣੇ ਕਮਰੇ ਤੋਂ ਬਾਹਰ ਨਿਕਲਣਾ ਵੀ ਔਖਾ ਹੋ ਗਿਆ ਸੀ, ਕਿਉਂਕਿ ਹੱਥਾਂ ਪੈਰਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀ। ਇੱਕ ਦਿਨ ਪੁੱਤਰ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਾ, ਪਾਪਾ ਜੀ, ਅਸੀਂ ਅੱਜ ਰਾਤ ਨੂੰ ਬਾਹਰ ਜਾ ਰਹੇ ਹਾਂ, ਬੱਚਿਆਂ ਦਾ ਮਨ ਵੀ ਥੋੜਾ ਬਦਲ ਜਾਵੇਗਾ। ਤਾਂ ਅਵਤਾਰ ਸਿੰਘ ਨੇ ਕਿਹਾ ਕਿ ਬੇਟਾ, ਮੇਰੀ ਸਿਹਤ ਕੁਝ ਠੀਕ ਨਹੀਂ ਲੱਗ ਰਹੀ, ਹਜੇ ਕਿਤੇ ਨਾ ਜਾਓ, ਬਸ ਮੇਰੇ ਕੋਲ-ਕੋਲ ਹੀ ਰਹੋ, ਪਤਾ ਨਹੀਂ ਕਦੋਂ ਮੇਰੇ ਆਖਰੀ ਸਾਹ ਨਿਕਲ ਜਾਣ। ਤਾਂ ਪੁੱਤਰ ਬੜੀ ਬੇਰੁਖੀ ਨਾਲ ਕਹਿਣ ਲੱਗਾ, ਪਾਪਾ ਜੀ, ਹੁਣ ਕੀ ਅਸੀਂ ਤੁਹਾਡੇ ਮਰਨ ਦਾ ਇੰਤਜ਼ਾਰ ਕਰਦੇ ਰਹੀਏ? ਕਿਤੇ ਆਈਏ ਜਾਈਏ ਨਾ, ਆਪਣੀ ਜ਼ਿੰਦਗੀ ਇੰਜੋਏ ਨਾ ਕਰੀਏ? ਨੂੰਹ ਕਿਹੜਾ ਘੱਟ ਸੀ, ਕਹਿਣ ਲੱਗੀ, ਚਲੋ ਤੁਸੀਂ, ਇਸ ਬੁੱਢੇ ਦਾ ਤਾਂ ਇਹੀ ਨਾਟਕ ਰਹਿਣਾ। ਇੰਨਾ ਕਹਿ ਕੇ ਨੂੰਹ ਪੁੱਤ ਚਲੇ ਗਏ ਤੇ ਅਵਤਾਰ ਸਿੰਘ ਬਸ ਪਿੱਛੋਂ ਆਵਾਜ਼ਾਂ ਲਾਉਂਦਾ ਹੀ ਰਹਿ ਗਿਆ, ਪਰ ਦੋਨਾਂ ਨੇ ਪਿੱਛੇ ਮੁੜ ਕੇ ਦੇਖਿਆ ਵੀ ਨਹੀਂ ਤੇ ਜਾਂਦੇ ਜਾਂਦੇ ਘਰ ਨੂੰ ਜਿੰਦਰਾ ਵੀ ਲਾ ਗਏ। ਅਵਤਾਰ ਸਿੰਘ ਆਪਣੇ ਬੇਟੇ ਦੀ ਇਸ ਹਰਕਤ ਤੇ ਬਸ ਹੰਝੂ ਵਹਾਉਂਦਾ ਰਹਿ ਗਿਆ। ਉਦੋਂ ਹੀ ਅਚਾਨਕ ਰਾਤ ਨੂੰ ਉਸ ਦੇ ਸੀਨੇ ਵਿੱਚ ਬਹੁਤ ਤੇਜ਼ ਦਰਦ ਹੋਇਆ। ਉਸਨੇ ਪੁੱਤਰ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਜਾਣਬੁੱਝ ਕੇ ਫੋਨ ਨਹੀਂ ਚੱਕਿਆ। ਫਿਰ ਉਸਨੇ ਧੀ ਨੂੰ ਫੋਨ ਲਾਇਆ। ਬਾਪ ਦੀ ਇੱਕ ਆਵਾਜ਼ ਤੇ ਧੀ ਭੱਜੀ ਆਈ। ਪਤੀ ਦੀ ਮਦਦ ਨਾਲ ਦੋਵਾਂ ਨੇ ਜਿੰਦਰਾ ਤੋੜਿਆ ਤੇ ਅੰਦਰ ਆਈ, ਪਰ ਉਦੋਂ ਤੱਕ ਬਾਪ ਹਮੇਸ਼ਾ ਦੇ ਲਈ ਮਾਂ ਦੇ ਕੋਲ ਜਾ ਚੁੱਕਿਆ ਸੀ।
ਉਦੋਂ ਹੀ ਉਸਨੇ ਦੇਖਿਆ ਕਿ ਉਸਦੇ ਪਾਪਾ ਜੀ ਦੇ ਹੱਥ ਵਿੱਚ ਇੱਕ ਚਿੱਠੀ ਸੀ। ਨੀਤੂ ਦੇ ਘਰ ਵਾਲੇ ਨੇ ਉਹ ਚਿੱਠੀ ਪੜ੍ਹੀ ਤਾਂ ਉਸ ਵਿੱਚ ਅਵਤਾਰ ਸਿੰਘ ਨੇ ਲਿਖਿਆ ਸੀ, ਮੈਂ ਕੁਝ ਬਹੁਤ ਜ਼ਰੂਰੀ ਕਾਗਜ਼ ਆਪਣੇ ਦੋਸਤ ਵਕੀਲ ਦੇ ਕੋਲ ਰੱਖੇ ਹਨ। ਆਪਣੇ ਭਰਾਵਾਂ ਨੂੰ ਇਸ ਬਾਰੇ ਵਿੱਚ ਦੱਸ ਦੇਣਾ, ਪਰ ਅੱਗੇ ਉਹੀ ਕਰਿਓ ਜੋ ਮੈਂ ਇਸ ਚਿੱਠੀ ਵਿੱਚ ਲਿਖਿਆ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਬਾਪ ਤਾਂ ਬਾਪ ਹੀ ਹੁੰਦਾ। ਜੇਕਰ ਉਹ ਆਪਣੀ ਆਈ ਤੇ ਆ ਜਾਵੇ ਤਾਂ ਉਹ ਕੁਝ ਵੀ ਕਰ ਸਕਦਾ। ਨੀਤੂ ਇਹ ਸਭ ਸੁਣ ਕੇ ਉੱਚੀ ਉੱਚੀ ਰੋਣ ਲੱਗੀ। ਹਜੇ ਇੱਕ ਹਫ਼ਤੇ ਪਹਿਲਾਂ ਹੀ ਤਾਂ ਉਹ ਆਈ ਸੀ ਤੇ ਆਪਣੇ ਪਾਪਾ ਨੂੰ ਬਹੁਤ ਚੰਗੀ ਤਰ੍ਹਾਂ ਖਾਣਾ ਖਵਾ ਕੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਗਈ ਸੀ। ਮਾਂ-ਬਾਪ ਤੋਂ ਬਾਅਦ ਹੁਣ ਨੀਤੂ ਦੇ ਪੇਕੇ ਵੀ ਖਤਮ ਹੋ ਗਏ ਸੀ। ਸਵੇਰੇ ਜਦੋਂ ਨੂੰਹ ਪੁੱਤ ਵਾਪਸ ਆਏ ਤਾਂ ਬਾਪ ਨੂੰ ਦੇਖ ਕੇ ਡਰ ਨਾਲ ਕੰਬਣ ਲੱਗੇ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਅਵਤਾਰ ਸਿੰਘ ਇਸ ਦੁਨੀਆ ਵਿੱਚ ਨਹੀਂ ਸਨ ਰਹੇ। ਜੇਕਰ ਉਹ ਡਾਕਟਰ ਨੂੰ ਬੁਲਾ ਲੈਂਦੇ ਜਾਂ ਆਪਣੇ ਬਾਪ ਨੂੰ ਡਾਕਟਰ ਕੋਲ ਲੈ ਜਾਂਦੇ ਤਾਂ ਸ਼ਾਇਦ ਉਹਨਾਂ ਨੂੰ ਇਸ ਦੁਨੀਆ ਵਿੱਚ ਰਹਿਣ ਲਈ ਕੁਝ ਦਿਨ ਹੋਰ ਮਿਲ ਜਾਣੇ ਸਨ। ਖਬਰ ਮਿਲਦਿਆਂ ਹੀ ਛੋਟਾ ਪੁੱਤਰ ਵੀ ਆ ਗਿਆ ਸੀ ਤੇ ਫਿਰ ਸੰਸਕਾਰ ਕੀਤਾ ਗਿਆ ਤੇ ਫਿਰ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰ ਚਲੇ ਗਏ ਤੇ ਨੀਤੂ ਵੀ ਸਾਰੀਆਂ ਰਸਮਾਂ ਤੋਂ ਬਾਅਦ ਘਰ ਚਲੀ ਗਈ। ਉਹਨਾਂ ਦੇ ਜਾਂਦਿਆਂ ਹੀ ਦੋਨੋਂ ਭਰਾ ਤੇ ਭਾਬੀਆਂ ਘਰ ਵਿੱਚ ਹਰ ਥਾਂ ਗਹਿਣੇ ਤੇ ਵਸੀਅਤ ਦੇ ਕਾਗਜ਼ ਲੱਭ ਰਹੇ ਸੀ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਜਦੋਂ ਉਹਨਾਂ ਨੇ ਅਵਤਾਰ ਸਿੰਘ ਦੇ ਦੋਸਤ ਵਕੀਲ ਅੰਕਲ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਸਭ ਕੁਝ ਮੇਰੇ ਕੋਲ ਸੁਰੱਖਿਅਤ ਹੈ, ਪਰ ਸਮਾਂ ਆਉਣ ਤੇ ਤੁਹਾਨੂੰ ਸਭ ਕੁਝ ਮਿਲ ਜਾਵੇਗਾ, ਪਰ ਇਸ ਦੇ ਲਈ ਤੁਹਾਨੂੰ ਇੱਕ ਸਾਲ ਇੰਤਜ਼ਾਰ ਕਰਨਾ ਪਵੇਗਾ। ਪਰ ਧਿਆਨ ਰੱਖਿਓ, ਉਸ ਦਿਨ ਨੀਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਸਮਾਂ ਬੀਤਿਆ ਤੇ ਮਾਂ-ਬਾਪ ਕੀ ਗਏ, ਭਰਾਵਾਂ ਨੇ ਤਾਂ ਹਾਲ-ਚਾਲ ਪੁੱਛਣਾ ਵੀ ਛੱਡ ਦਿੱਤਾ ਸੀ ਆਪਣੀ ਭੈਣ ਦਾ। ਜਦੋਂ ਇੱਕ ਸਾਲ ਪੂਰਾ ਹੋਇਆ ਤਾਂ ਕਰਨ ਨੇ ਫੋਨ ਕੀਤਾ ਕਿ ਨੀਤੂ ਕੀ ਹਾਲ ਹੈ? ਤਾਂ ਨੀਤੂ ਨੇ ਕਿਹਾ ਕਿ ਮੈਂ ਠੀਕ ਹਾਂ, ਅੱਜ ਕਿਵੇਂ ਯਾਦ ਕੀਤਾ? ਕਰਨ ਨੇ ਜਵਾਬ ਦਿੱਤਾ, ਬਈ ਭੈਣ ਨੂੰ ਯਾਦ ਕਰਨ ਦੇ ਲਈ ਵੀ ਕੋਈ ਵਜ੍ਹਾ ਹੋਣੀ ਚਾਹੀਦੀ ਹੈ। ਅੱਜ ਤੈਨੂੰ ਖਬਰ ਦੇਣ ਦੇ ਲਈ ਫੋਨ ਕੀਤਾ ਸੀ ਕਿ ਮੰਮੀ ਤੇ ਪਾਪਾ ਜੀ ਦਾ ਇਕੱਠਾ ਹੀ ਪਾਠ ਕਰਵਾ ਰਹੇ ਹਾਂ ਇੱਕ ਸਾਲ ਪੂਰਾ ਹੋਣ ਤੇ। ਗਗਨ ਵੀ ਆਪਣੇ ਪਰਿਵਾਰ ਨਾਲ ਆ ਰਿਹਾ ਤੇ ਪਾਠ ਪਾਪਾ ਜੀ ਵਾਲੇ ਘਰ ਵਿੱਚ ਹੀ ਕਰਾਂਗੇ। ਤੇ ਹਾਂ, ਤੂੰ ਇਕੱਲੀ ਨਾ ਆਈਂ, ਦੋ ਚਾਰ ਰਿਸ਼ਤੇਦਾਰਾਂ ਨੂੰ ਵੀ ਜ਼ਰੂਰ ਨਾਲ ਲੈ ਕੇ ਆਈਂ।
ਨੀਤੂ ਸੋਚ ਰਹੀ ਸੀ ਕਿ ਅਚਾਨਕ ਭਰਾ ਦੇ ਮਨ ਵਿੱਚ ਇੰਨਾ ਪਿਆਰ ਕਿਵੇਂ ਜਾਗ ਪਿਆ। ਕੱਲ੍ਹ ਛੋਟੇ ਭਰਾ ਗਗਨ ਨੇ ਵੀ ਫੋਨ ਕੀਤਾ। ਉਸ ਦੇ ਸ਼ਬਦ ਵੀ ਚਾਸ਼ਨੀ ਨਾਲ ਲਿਬੜੇ ਸੀ। ਨੀਤੂ ਨੂੰ ਹੈਰਾਨੀ ਹੋਈ, ਜੋ ਮਾਂ-ਬਾਪ ਦੇ ਲਈ ਇੰਨੇ ਤਾਨੇ ਭਰੇ ਲਫ਼ਜ਼ ਬੋਲਦੇ ਸੀ ਕਿ ਉਹਨਾਂ ਦਾ ਸੀਨਾ ਤਾਰ-ਤਾਰ ਹੋ ਜਾਂਦਾ ਸੀ, ਤੇ ਅੱਜ ਸਭ ਨੂੰ ਇਕੱਠਾ ਕਰਕੇ ਉਹਨਾਂ ਦੇ ਲਈ ਪਾਠ ਕਰਵਾਇਆ ਜਾ ਰਿਹਾ। ਸ਼ਾਮ ਨੂੰ ਜਦੋਂ ਉਸ ਦਾ ਪਤੀ ਘਰ ਆਇਆ ਤਾਂ ਨੀਤੂ ਨੇ ਆਪਣੇ ਮਨ ਦਾ ਦਰਦ ਹਲਕਾ ਕੀਤਾ। ਉਹ ਉਹਨਾਂ ਬੀਤੇ ਪਲਾਂ ਨੂੰ ਯਾਦ ਕਰਨ ਲੱਗੀ ਜਦੋਂ ਦੋਨੋਂ ਭਰਾ ਅਲੱਗ-ਅਲੱਗ ਰਹਿੰਦੇ ਸੀ। ਤੁਸੀਂ ਜਾਣਦੇ ਹੋ, ਮੰਮੀ ਪਾਪਾ ਦੇ ਲਈ ਕਿਸੇ ਕੋਲ ਵੀ ਸਮਾਂ ਨਹੀਂ ਸੀ, ਤੇ ਜਦੋਂ ਮੈਂ ਜਾਂਦੀ ਸੀ ਤਾਂ ਦੇਖਿਆ ਕਿ ਕਦੇ ਵੀ ਇੱਜ਼ਤ ਦੀ ਰੋਟੀ ਨਹੀਂ ਸੀ ਮਿਲਦੀ, ਤੇ ਜਦੋਂ ਮੈਂ ਉਹਨਾਂ ਨੂੰ ਸਵਾਲ ਜਵਾਬ ਕਰਦੀ ਤਾਂ ਦੋਨੋਂ ਕਹਿ ਦਿੰਦੇ ਕਿ ਤੂੰ ਵੀ ਤਾਂ ਧੀ ਆ, ਤੂੰ ਕਿਉਂ ਨਹੀਂ ਖਿਆਲ ਰੱਖ ਸਕਦੀ। ਤਾਂ ਉਦੋਂ ਉਸਦੇ ਪਤੀ ਨੇ ਵੀ ਕਿਹਾ ਸੀ ਕਿ ਨੀਤੂ, ਤੂੰ ਉਹਨਾਂ ਨੂੰ ਇੱਥੇ ਲੈ ਆ। ਨੀਤੂ ਨੇ ਫਿਰ ਸਮਝਾਇਆ ਸੀ ਕਿ ਤੁਸੀਂ ਨਹੀਂ ਜਾਣਦੇ, ਮੰਮੀ ਕਦੇ ਨਹੀਂ ਮੰਨਣਗੇ ਤੇ ਲੋਕ ਵੀ ਕੀ ਕਹਿਣਗੇ। ਮੰਮੀ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਰਹਿੰਦੇ ਸਨ। ਬਸ ਪਾਪਾ ਜੀ ਹੀ ਉਦੋਂ ਮੇਰੇ ਨਾਲ ਗੱਲਾਂ ਕਰਕੇ ਆਪਣਾ ਮਨ ਹਲਕਾ ਕਰ ਲੈਂਦੇ ਸੀ। ਅੱਜ ਉਹੀ ਭਰਾ ਮੈਨੂੰ ਵਾਰ-ਵਾਰ ਉੱਥੇ ਆਉਣ ਲਈ ਕਹਿ ਰਹੇ ਹਨ। ਉਸਦੇ ਪਤੀ ਨੇ ਕਿਹਾ ਕਿ ਹੁਣ ਤਾਂ ਕਹਿ ਰਹੇ ਹਨ ਤਾਂ ਲੋਕਾਂ ਵਿੱਚ ਪਾਪਾ ਜੀ ਦੀ ਇੱਜ਼ਤ ਬਣਾਈ ਰੱਖਣ ਲਈ ਸਾਨੂੰ ਜਾਣਾ ਚਾਹੀਦਾ। ਤੂੰ ਚਿੰਤਾ ਨਾ ਕਰ, ਮੈਂ ਛੁੱਟੀ ਲੈ ਲਵਾਂਗਾ ਤੇ ਪਰਸੋਂ ਆਪਾਂ ਦੋਵੇਂ ਜਾਵਾਂਗੇ। ਦੋ ਦਿਨ ਬਾਅਦ ਉਹ ਦੋਨੋਂ ਉੱਥੇ ਪਹੁੰਚੇ। ਭਰਾਵਾਂ ਨੇ ਬਹੁਤ ਜ਼ਿਆਦਾ ਖਰਚਾ ਕਰਕੇ ਸਾਰਾ ਕਾਰਜ ਸੰਪੂਰਨ ਕੀਤਾ, ਕਿਉਂਕਿ ਸਾਰਿਆਂ ਨੂੰ ਉਮੀਦ ਸੀ ਕਿ ਅੱਜ ਚੰਗਾ ਚੋਖਾ ਧਨ ਮਿਲਣ ਵਾਲਾ ਹੈ। ਉੱਥੇ ਹੀ ਨੀਤੂ ਮੰਮੀ ਪਾਪਾ ਨੂੰ ਯਾਦ ਕਰਕੇ ਬਹੁਤ ਦੁਖੀ ਸੀ ਤੇ ਰੋ ਵੀ ਰਹੀ ਸੀ। ਸਭ ਦੇ ਜਾਣ ਤੋਂ ਬਾਅਦ ਵਕੀਲ ਸਾਹਿਬ ਨੇ ਸਾਰਿਆਂ ਨੂੰ ਬੁਲਾਇਆ ਤੇ ਜਦੋਂ ਨੀਤੂ ਦਾ ਪਤੀ ਉੱਥੋਂ ਜਾਣ ਲੱਗਾ ਤਾਂ ਉਹ ਕਹਿਣ ਲੱਗੇ, ਨਹੀਂ ਨਹੀਂ ਬੇਟਾ, ਤੁਸੀਂ ਨਾ ਜਾਓ, ਤੁਹਾਡਾ ਤੇ ਨੀਤੂ ਦਾ ਇੱਥੇ ਹੋਣਾ ਬਹੁਤ ਜ਼ਰੂਰੀ ਆ। ਤੁਹਾਡੇ ਤੋਂ ਬਿਨਾਂ ਤਾਂ ਇਸ ਕਾਰਵਾਈ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਣਾ। ਫਿਰ ਉਹਨਾਂ ਨੇ ਸਭ ਦੇ ਸਾਹਮਣੇ ਗਹਿਣੇ, ਕੈਸ਼ ਤੇ ਕਾਗਜ਼ ਵੰਡੇ। ਉਹਨਾਂ ਵਿੱਚ ਅਵਤਾਰ ਸਿੰਘ ਦਾ ਲਿਖਿਆ ਹੋਇਆ ਖਤ ਸੀ, ਜਿਸ ਨੂੰ ਉਹਨਾਂ ਨੇ ਸਭ ਦੇ ਸਾਹਮਣੇ ਪੜ੍ਹਿਆ। ਇਹ ਗਹਿਣੇ ਤੇ ਐਫ ਡੀ ਨੀਤੂ ਦੇ ਲਈ ਆ। ਮੇਰਾ ਇੰਨਾ ਵੱਡਾ ਮਕਾਨ ਸੁਖਬੀਰ ਕੌਰ ਬਿਰਧ ਆਸ਼ਰਮ ਦੇ ਲਈ ਹੈ ਤੇ ਉਸ ਦੀ ਦੇਖਭਾਲ ਦੀ ਜ਼ਿੰਮੇਵਾਰੀ ਮੈਂ ਨੀਤੂ ਤੇ ਉਸ ਦੇ ਪਤੀ ਨੂੰ ਦੇ ਰਿਹਾ ਹਾਂ, ਕਿਉਂਕਿ ਜਿਨ੍ਹਾਂ ਪੁੱਤਰਾਂ ਕੋਲ ਮਾਂ-ਬਾਪ ਦੇ ਲਈ ਸਮਾਂ ਹੀ ਨਹੀਂ ਸੀ, ਉਹ ਇਹ ਫਰਜ਼ ਕਿਵੇਂ ਨਿਭਾ ਸਕਦੇ ਹਨ? ਤਾਂ ਮੈਂ ਉਹਨਾਂ ਨੂੰ ਇਸ ਆਖਰੀ ਜ਼ਿੰਮੇਵਾਰੀ ਤੋਂ ਵੀ ਮੁਕਤ ਕਰ ਰਿਹਾ ਹਾਂ।
ਨੀਤੂ ਦਾ ਪਤੀ ਹੈਰਾਨ ਖੜਾ ਰਹਿ ਗਿਆ। ਨੀਤੂ ਸੋਚ ਰਹੀ ਸੀ ਕਿ ਪਾਪਾ ਜੀ ਇੰਨੀ ਵੱਡੀ ਜ਼ਿੰਮੇਵਾਰੀ ਉਸ ਤੇ ਪਾ ਗਏ। ਸਿਮਰਨ ਵੀ ਇਹ ਸੁਣਦਿਆਂ ਸਾਰ ਗੁੱਸੇ ਵਿੱਚ ਕਹਿਣ ਲੱਗੀ, ਅੱਛਾ, ਤਾਂ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਸੀ, ਉਸ ਦਾ ਬਦਲਾ ਉਹ ਮਰਦੇ ਮਰਦੇ ਸਾਡੇ ਤੋਂ ਲੈ ਕੇ ਗਏ ਆ। ਬਈ ਜੇਕਰ ਪਤਾ ਹੁੰਦਾ ਉਹ ਇਹੋ ਜਿਹਾ ਕੁਝ ਕਰਨਗੇ ਤਾਂ ਦੋ ਤਿੰਨ ਸਾਲ ਦੇ ਲਈ ਸਹੀ, ਪਰ ਇਸ ਘਰ ਵਿੱਚ ਰਹਿਣ ਲਈ ਕਦੇ ਆਉਂਦੇ ਹੀ ਨਾ। ਤੇ ਛੋਟੀ ਨੂੰ ਕਹਿਣ ਲੱਗੀ, ਬਈ ਦੀਦੀ, ਤੁਸੀਂ ਤਾਂ ਉਹਨਾਂ ਦੇ ਨਾਲ ਜੋ ਕੀਤਾ ਸੋ ਕੀਤਾ, ਪਰ ਮੈਂ ਕੀ ਕੀਤਾ? ਮੇਰੇ ਨਾਲ ਵੀ ਤਾਂ ਉਹਨਾਂ ਨੇ ਨਿਆਂ ਨਹੀਂ ਕੀਤਾ। ਫਿਰ ਨੀਤੂ ਕਹਿਣ ਲੱਗੀ, ਤੁਹਾਨੂੰ ਸਾਰਿਆਂ ਨੂੰ ਜਰਾ ਵੀ ਸ਼ਰਮ ਨਹੀਂ ਆਉਂਦੀ? ਫਰਜ਼ ਨਿਭਾਉਣ ਸਮੇਂ ਕਿਸੇ ਨੇ ਨਹੀਂ ਨਿਭਾਇਆ। ਇੱਕ ਨੇ ਕੌੜੀਆਂ ਕਸੈਲੀਆਂ ਗੱਲਾਂ ਨਾਲ ਮਾਂ-ਪਿਓ ਨੂੰ ਰੋਟੀ ਦਿੱਤੀ ਤੇ ਦੂਜੇ ਨੇ ਹਰ ਸਮੇਂ ਕੋਈ ਨਾ ਕੋਈ ਬਹਾਨਾ ਬਣਾ ਕੇ ਮੂੰਹ ਫੇਰ ਲਿਆ, ਤੇ ਅੱਜ ਉਹਨਾਂ ਦੇ ਫੈਸਲੇ ਤੇ ਤੁਸੀਂ ਸ਼ੰਕਾ ਕਰ ਰਹੇ ਹੋ। ਚੰਗਾ ਕੀਤਾ ਪਾਪਾ ਜੀ ਨੇ ਜੋ ਜਾਂਦੇ ਜਾਂਦੇ ਸਹੀ ਫੈਸਲਾ ਕਰਕੇ ਗਏ। ਮੈਨੂੰ ਤਾਂ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਦੋਨੋਂ ਭਰਾ ਨੀਤੂ ਤੇ ਉਸਦੇ ਪਤੀ ਨੂੰ ਕਹਿਣ ਲੱਗੇ ਕਿ ਜ਼ਰੂਰ ਇਹ ਸਭ ਕੁਝ ਤੁਹਾਡਾ ਹੀ ਕੀਤਾ ਕਰਾਇਆ। ਆਖਰੀ ਸਮੇਂ ਨੀਤੂ ਹੀ ਉਹਨਾਂ ਨੂੰ ਮਿਲਣ ਆਈ ਸੀ, ਜ਼ਰੂਰ ਉਸਨੇ ਹੀ ਪੱਟੀਆਂ ਪੜ੍ਹਾਈਆਂ ਹਨ। ਤਾਂ ਨੀਤੂ ਦੇ ਪਤੀ ਨੇ ਜਵਾਬ ਦਿੱਤਾ ਕਿ ਸਾਨੂੰ ਕੁਝ ਸਿਖਾਉਣ ਦੀ ਜ਼ਰੂਰਤ ਹੀ ਨਹੀਂ ਸੀ। ਪਾਪਾ ਜੀ ਖੁਦ ਬਹੁਤ ਸਮਝਦਾਰ ਸਨ। ਉਹਨਾਂ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਕਦਰ ਤੁਹਾਡੇ ਦਿਲ ਵਿੱਚ ਕਿੰਨੀ ਕੁ ਹੈ। ਕਾਸ਼ ਕਿ ਤੁਸੀਂ ਸਾਰਿਆਂ ਨੇ ਆਪਣੇ ਮਾਂ-ਬਾਪ ਦੇ ਲਈ ਥੋੜ੍ਹਾ ਸਮਾਂ ਕੱਢਿਆ ਹੁੰਦਾ ਤਾਂ ਅੱਜ ਤੁਹਾਨੂੰ ਇਹ ਦਿਨ ਨਹੀਂ ਸੀ ਦੇਖਣਾ ਪੈਣਾ। ਤੁਹਾਡੇ ਭਵਿੱਖ ਦੇ ਲਈ ਪਰਮਾਤਮਾ ਤੋਂ ਅਰਦਾਸ ਕਰੂੰਗਾ, ਕਿਉਂਕਿ ਤੁਹਾਡੇ ਬੱਚਿਆਂ ਨੇ ਵੀ ਦੇਖਿਆ ਕਿ ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਕੀ ਕੀਤਾ। ਚੱਲ ਨੀਤੂ, ਹੁਣ ਪਾਪਾ ਜੀ ਨੇ ਜੋ ਜ਼ਿੰਮੇਵਾਰੀ ਦਿੱਤੀ ਆ ਉਸ ਨੂੰ ਵੀ ਤਾਂ ਨਿਭਾਉਣਾ ਹੈ। ਨੀਤੂ ਨੇ ਵਕੀਲ ਸਾਹਿਬ ਨੂੰ ਕਿਹਾ, ਅੰਕਲ, ਇਹ ਗਹਿਣੇ ਵੇਚ ਕੇ ਮੈਂ ਪਾਪਾ ਜੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੀ ਹਾਂ ਤੇ ਇਹ ਐਫ ਡੀ ਪਾਪਾ ਜੀ ਦੀ ਅਮਾਨਤ ਦੇ ਰੂਪ ਵਿੱਚ ਮੇਰੇ ਕੋਲ ਰਹੇਗੀ। ਜਦੋਂ ਵੀ ਇਸ ਆਸ਼ਰਮ ਨੂੰ ਜ਼ਰੂਰਤ ਪਵੇਗੀ ਤਾਂ ਮੈਂ ਉਹ ਐਫ ਡੀ ਵੀ ਤੁੜਵਾ ਦਿਆਂਗੀ। ਮੈਂ ਹਰ ਸਾਲ ਆਪਣੇ ਮੰਮੀ ਤੇ ਪਾਪਾ ਜੀ ਲਈ ਪਾਠ ਇਸੇ ਆਸ਼ਰਮ ਵਿੱਚ ਕਰਵਾਉਂਗੀ, ਕਿਉਂਕਿ ਜਦੋਂ ਮੰਮੀ ਪਾਪਾ ਸੀ ਉਸ ਸਮੇਂ ਵੀ ਇਹਨਾਂ ਦੇ ਕੋਲ ਸਮਾਂ ਨਹੀਂ ਸੀ, ਤਾਂ ਅੱਗੇ ਵੀ ਇਹ ਕਿੰਨਾ ਕੁ ਸਮਾਂ ਦੇ ਸਕਣਗੇ। ਹੁਣ ਜੋ ਪਾਪਾ ਜੀ ਨੇ ਮੈਨੂੰ ਆਖਰੀ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹ ਪੂਰਾ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੀ। ਸਿਮਰਨ ਕਹਿਣ ਲੱਗੀ, ਦੇਖਿਆ, ਮੈਂ ਕਹਿੰਦੀ ਸੀ ਨਾ ਕਿ ਜਿੰਨੇ ਇਹ ਦੇਖਣ ਵਿੱਚ ਭੋਲੇ ਭਾਲੇ ਲੱਗਦੇ ਆ, ਅੰਦਰੋਂ ਓਨੇ ਹੀ ਚਲਾਕ ਆ।
ਇਹ ਕੀ ਨਿਆਂ ਕੀਤਾ ਉਹਨਾਂ ਨੇ? ਬਈ ਜਦੋਂ ਸਾਡੇ ਕੋਲ ਆਉਂਦੇ ਸੀ ਤਾਂ ਮੈਂ ਹੀ ਬਣਾ ਕੇ ਖਵਾਉਂਦੀ ਸੀ, ਇੰਨਾ ਵੀ ਯਾਦ ਨਹੀਂ ਰਿਹਾ ਉਹਨਾਂ ਨੂੰ। ਤਾਂ ਨੀਤੂ ਸਾਹਮਣੇ ਆ ਕੇ ਕਹਿਣ ਲੱਗੀ, ਥੋੜ੍ਹੀ ਤਾਂ ਸ਼ਰਮ ਕਰ ਭਾਬੀ, ਤੇਰੇ ਬੱਚੇ ਵੀ ਸੁਣ ਰਹੇ ਹਨ। ਜਿੰਨਾ ਤੁਸੀਂ ਮੇਰੇ ਮੰਮੀ ਤੇ ਪਾਪਾ ਜੀ ਦੇ ਲਈ ਕੀਤਾ, ਉਸ ਤੋਂ ਜ਼ਿਆਦਾ ਪੈਸੇ ਤਾਂ ਤੁਸੀਂ ਉਹਨਾਂ ਤੋਂ ਲੈ ਲੈਂਦੇ ਸੀ। ਮੈਨੂੰ ਸਭ ਪਤਾ, ਪਰ ਮੈਂ ਕਦੇ ਇਸ ਮਾਮਲੇ ਵਿੱਚ ਪਈ ਹੀ ਨਹੀਂ, ਇਹ ਸੋਚ ਕੇ ਕਿ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਤੁਹਾਡੀ ਇਸ ਗਲਤੀ ਦਾ ਅਹਿਸਾਸ ਹੋਵੇਗਾ ਤੇ ਤੁਸੀਂ ਮੰਮੀ ਪਾਪਾ ਜੀ ਨਾਲ ਆਪਣਾ ਰਿਸ਼ਤਾ ਸੁਧਾਰ ਲਵੋਗੇ। ਪਰ ਨਹੀਂ, ਮੈਨੂੰ ਤਾਂ ਹੁਣ ਇਹ ਡਰ ਹੈ ਕਿ ਤੁਹਾਡੇ ਬੁਢਾਪੇ ਵਿੱਚ ਤੁਹਾਡੇ ਬੱਚੇ ਤੁਹਾਡੇ ਨਾਲ ਕਿਹੋ ਜਿਹਾ ਵਿਵਹਾਰ ਕਰਨਗੇ। ਤੁਹਾਡੇ ਵਰਗੇ ਲੋਕਾਂ ਦੇ ਨਾਲ ਹੁਣ ਮੈਂ ਵੀ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਦੋਂ ਮਾਂ-ਬਾਪ ਦੇ ਲਈ ਹੀ ਤੁਹਾਡੇ ਕੋਲ ਸਮਾਂ ਨਹੀਂ ਸੀ ਤਾਂ ਮੇਰੇ ਨਾਲ ਰਿਸ਼ਤਾ ਕਿੱਥੋਂ ਨਿਭਾਉਂਗੇ? ਚੰਗਾ, ਮੈਂ ਚੱਲਦੀ ਹਾਂ, ਅਲਵਿਦਾ। ਇੰਨਾ ਕਹਿ ਕੇ ਨੀਤੂ ਆਪਣੇ ਬਾਪ ਦੇ ਸੁਪਨੇ ਨੂੰ ਪੂਰਾ ਕਰਨ ਦੇ ਸਫ਼ਰ ਤੇ ਚੱਲ ਪਈ। ਸਮਾਂ ਬੀਤਿਆ ਤਾਂ ਉਹਨਾਂ ਦੋਨਾਂ ਭਰਾਵਾਂ ਨਾਲ ਵੀ ਉਹੀ ਹੋਇਆ ਜੋ ਉਹਨਾਂ ਨੇ ਆਪਣੇ ਬਜ਼ੁਰਗ ਮਾਂ-ਬਾਪ ਤੇ ਸੱਸ ਸਹੁਰੇ ਨਾਲ ਕੀਤਾ ਸੀ। ਬੱਚੇ ਵੱਡੇ ਹੋਏ, ਉਹਨਾਂ ਦੀਆਂ ਵੀ ਮਾਡਰਨ ਘਰਾਂ ਵਾਲੀਆਂ ਨੇ ਆਪਣੇ ਸੱਸ ਸਹੁਰੇ ਨੂੰ ਘਰੋਂ ਧੱਕੇ ਮਾਰ ਕੇ ਬਿਰਧ ਆਸ਼ਰਮ ਵਿੱਚ ਪਹੁੰਚਾ ਦਿੱਤਾ। ਅੱਜ ਚਾਰੇ ਜਾਣੇ ਇੱਕ ਬਿਰਧ ਆਸ਼ਰਮ ਵਿੱਚ ਰੁੱਖੀ ਸੁੱਖੀ ਰੋਟੀ ਖਾ ਕੇ ਆਪਣਾ ਸਮਾਂ ਗੁਜ਼ਾਰ ਰਹੇ ਹਨ। ਸੋ ਇਹ ਸੀ ਸਮੇਂ ਦਾ ਪਲਟਵਾਰ। ਜਿਹਾ ਕਰੋਗੇ ਤਿਹਾ ਭਰੋਗੇ, ਸਭ ਕਰਨੀ ਭਰਨੀ ਇਸੇ ਦੁਨੀਆ ਵਿੱਚ ਹੀ ਹੈ। ਚੰਗੀ ਲੱਗੀ ਕਹਾਣੀ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ ਤੇ ਬਾਕੀ ਦੀਆਂ ਕਹਾਣੀਆਂ ਦਾ ਵੀ ਜ਼ਰੂਰ ਆਨੰਦ ਲਿਓ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਅਲਵਿਦਾ।